ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਤੁਸੀਂ ਸੁਣਿਆ ਹੀ ਹੋਵੇਗਾ, ਚਿੰਤਾ ਚਿਤਾ ਬਰਾਬਰ। ਤੁਹਾਡੇ ਮਨ ਦੇ ਵਿੱਚ ਅਕਸਰ ਕੋਈ ਨਾ ਕੋਈ ਵਿਚਾਰ ਚੱਲਦਾ ਹੀ ਰਹਿੰਦਾ ਹੈ, ਚੰਗਾ ਜਾਂ ਮਾੜਾ। ਇਹਨਾਂ ਚੰਗੇ ਮਾੜੇ ਵਿਚਾਰਾਂ ਦਾ ਤੁਹਾਡੀ ਸਿਹਤ ਅਤੇ ਤੁਹਾਡੇ ਵਿਵਹਾਰ ਨਾਲ ਕੀ ਸੰਬੰਧ ਹੈ, ਇਸ ਦੇ ਬਾਰੇ ਗੱਲ ਕਰਨ ਵਾਸਤੇ ਸਾਡੇ ਨਾਲ ਨੇ ਪੋਸ਼ਣ ਦੇ ਮਾਹਰ, ਫਿਟਨੈਸ ਕੋਚ ਸਰਦਾਰ ਧਰਮਜੀਤ ਸਿੰਘ ਜੀ। ਆਓ ਉਹਨਾਂ ਨਾਲ ਗੱਲ ਕਰਦੇ ਹਾਂ ਤੇ ਜਾਣਦੇ ਹਾਂ। ਸਤਿ ਸ੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਰਮਦੀਪ ਸਿੰਘ ਜੀ।
ਸਰ ਜੀ, ਇਹ ਜਿਹੜੀ ਕਹਾਵਤ ਹੈ ਚਿੰਤਾ ਚਿਤਾ ਬਰਾਬਰ, ਇਹਦਾ ਕੀ ਮਤਲਬ ਹੈ?
ਇਹਨੂੰ ਐਕਸਪਲੇਨ ਕਰਨ ਵਾਸਤੇ ਮੈਂ ਤੁਹਾਡੇ ਕੋਲੋਂ ਹੀ ਪੁੱਛ ਲੈਣਾ। ਅਕਸਰ ਤੁਸੀਂ ਤੁਹਾਡੇ ਜੀਵਨ 'ਚ ਵੀ ਐਸਾ ਹੋਇਆ ਹੋਵੇਗਾ ਕਿ ਕੰਮ ਕਰਕੇ ਥੱਕ ਗਏ, ਦਿਲ ਕਰਨ ਦਿਆ ਕਿ ਬਸ ਬਿਸਤਰਾ ਮਿਲ ਜੇ ਹੁਣ ਤੇ, ਠੀਕ ਹੈ, ਰੈਸਟ ਕਰ ਲਾਂ ਲੇਕਿਨ ਘਰ ਆਉਂਦਿਆਂ ਹੀ ਕੋਈ ਖੁਸ਼ੀ ਦੀ ਖਬਰ ਮਿਲ ਗਈ, ਫਿਰ ਥਕੇਵਾਂ ਰਹਿੰਦਾ?
ਜੀ, ਜੀ, ਬਿਲਕੁਲ ਨਹੀਂ।
ਹਾਂਜੀ, ਕਿੱਥੇ ਗਾਇਬ ਹੋ ਜਾਂਦਾ ਉਸੇ ਵੇਲੇ ਹੀ।
ਜੀ।
ਇਹ ਕੀ ਹੋਇਆ ਸਰੀਰ 'ਚ? ਉਹ ਜਿਹੜੇ ਥਕਾਨ ਵਾਲੇ ਨੈਗੇਟਿਵ ਵਿਚਾਰ ਸੀਗੇ, ਜਿਨ੍ਹਾਂ ਨੇ ਥਕਾ ਦਿੱਤਾ ਸੀਗਾ, ਜਿਹੜੇ ਕਹਿਣ ਦੇ ਕਿ ਨਹੀਂ ਹੁਣ ਤੇ ਸਰੀਰ ਨੂੰ ਆਰਾਮ ਦੀ ਲੋੜ ਹੈ, ਉਹ ਗਾਇਬ ਹੋਏ, ਖੁਸ਼ੀ ਦੀ ਖਬਰ ਨੇ ਉਹਨਾਂ ਨੂੰ ਰਿਪਲੇਸ ਕਰ ਦਿੱਤਾ ਤੇ ਉਸੇ ਵੇਲੇ ਸਰੀਰ 'ਚ ਊਰਜਾ ਭਰ ਗਈ
ਜੀ।
ਸੋ ਇਹ ਜਿਹੜਾ ਅਸਰ ਹੈ ਇੱਕ ਸੈਕਿੰਡ ਦੇ ਵਿੱਚ ਚੇਂਜ ਹੋ ਗਿਆ, ਬਿਨਾਂ ਕੁਝ ਖਾਧਿਆਂ, ਬਿਨਾਂ ਕੁਝ ਹੋਰ ਲਿਆ।
ਜੀ।
ਇਹ ਨੈਗੇਟਿਵ ਵਿਚਾਰ ਤੋਂ ਪੋਜ਼ਿਟਿਵ ਵਿਚਾਰ ਦੇ ਵਿੱਚ ਜਾਣਾ। ਹੁਣ ਚਿੰਤਾ ਕੀ ਹੈ? ਨੈਗੇਟਿਵ ਵਿਚਾਰ ਬੁਰੇ ਵਿਚਾਰ ਜੀ।
ਜੀ,
ਤੇ ਬੁਰਾ ਵਿਚਾਰ ਜਿਹੜਾ ਉਹ ਇਸ ਕਰਕੇ ਚਿਤਾ ਦੇ ਬਰਾਬਰ ਉਹਨੂੰ ਕਿਹਾ ਜਾਂਦਾ ਆ ਚਿੰਤਾ ਨੂੰ, ਕਿ ਜਿਹੜਾ ਤੁਹਾਡੇ ਸਰੀਰ 'ਚ ਹਾਰਮੋਨ ਬਣਨੇ ਨੇ, ਜਦੋਂ ਵੀ ਮਾੜਾ ਵਿਚਾਰ ਦਿਮਾਗ ਚੱਲ ਰਿਹਾ ਹੁੰਦਾ ਸੀ, ਦੇਖੋ ਐਨਰਜੀ ਨਹੀਂ ਹੁੰਦੀ, ਊਰਜਾ ਜਿਹੜੀ ਹੈ ਉਹ ਗੁਆਚ ਜਾਂਦੀ ਹੈ ਤੇ ਉਸ ਵੇਲੇ ਜਿਹੜੇ ਹਾਰਮੋਨ ਬਣਦੇ ਨੇ ਤੁਹਾਡੇ ਸਰੀਰ 'ਚ ਚਿੰਤਾ ਦੇ ਵਿੱਚ, ਉਹ ਤੁਹਾਡੇ ਸੈੱਲ ਲੈਵਲ ਦੇ ਉੱਤੇ, ਤੁਹਾਡੀ ਪੂਰੀ ਐਨਰਜੀ ਲੈਵਲ ਦੇ ਉੱਤੇ ਬਹੁਤ ਹੀ ਬੁਰਾ ਅਸਰ ਪਾ ਰਹੇ ਹੁੰਦੇ ਨੇ ਇੱਕ ਤਰ੍ਹਾਂ ਨਾਲ ਬੜੇ ਜ਼ੋਰ ਦਾ ਧੱਕਾ ਤੁਹਾਨੂੰ ਨਾ ਉਹ ਬਿਮਾਰੀਆਂ ਵਾਲੇ ਖੂਹ ਦੇ ਵਿੱਚ ਦੇ ਰਹੇ ਹੁੰਦੇ ਨੇ।
ਜੀ। ਜੀ।
ਸੋ ਇਸ ਕਰਕੇ ਇਹ ਜਿਹੜੀ ਹੈ ਨਾ, ਜਦੋਂ ਬੰਦਾ ਚਿਤਾ ਤੇ ਜਾਂਦਾ ਹੈ ਤੇ ਕੀ ਹੁੰਦਾ, ਉਹ ਖਤਮ ਹੋ ਜਾਂਦਾ ਹੈ ਐਂਡ ਹੈ ਨਾ ਉਹਦਾ ਉੱਥੇ।
ਜੀ, ਹਾਂਜੀ।
ਸੋ ਇਸ ਕਰਕੇ ਕਿਹਾ ਹੈ ਕਿ ਜਿਹੜੀ ਚਿੰਤਾ ਹੈ ਨਾ, ਇਹ ਵੀ ਇੱਕ ਜਿੰਦੇ ਜੀ ਚਿਤਾ ਦੇ ਜਾਣ ਵਾਲੀ ਗੱਲ ਹੈ। ਮੇਨ ਚੀਜ਼ ਜਿਹੜੀ ਹੈ ਕਿ ਇਹ ਬੁਰੇ ਵਿਚਾਰ ਨਹੀਂ ਰੱਖਣੇ ਚਾਹੀਦੇ, ਚੰਗੇ ਵਿਚਾਰ ਜਿਹੜੇ ਨੇ ਉਹੀ ਤੰਦਰੁਸਤ ਰੱਖਦੇ ਨੇ, ਮਾੜੇ ਵਿਚਾਰਾਂ ਦਾ ਬਹੁਤ ਹੀ ਬੁਰਾ ਅਸਰ ਹੁੰਦਾ ਹੈ ਸੋ ਚੰਗੇ ਤੇ ਮਾੜੇ ਵਿਚਾਰਾਂ ਦਾ ਤੁਹਾਡੇ ਸਰੀਰ ਦੇ ਵਿੱਚ ਸਿਹਤ ਦੇ ਨਾਲ ਬੜਾ ਹੀ ਗਹਿਰਾ ਸੰਬੰਧ ਹੈ।
ਜੀ।
ਇਹਨੂੰ ਇਸੇ ਕਰਕੇ ਜਿੰਨੀਆਂ ਵੀ ਸਾਡੇ ਧਾਰਮਿਕ ਗ੍ਰੰਥ ਨੇ ਉੱਥੇ ਜ਼ੋਰ ਦਿੱਤਾ ਜਾਂਦਾ ਹੈ ਕਿ ਜਿਹੜੇ ਚੰਗੇ ਵਿਚਾਰ ਨੇ, ਹਾਂਜੀ, ਜਿਵੇਂ ਗੁਰਬਾਣੀ ਦਾ ਤੁਸੀਂ ਅਰਦਾਸ ਕਰਦੇ ਹੋ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਸਰਬੱਤ ਦਾ ਭਲਾ।
ਹਾਂਜੀ, ਵਿਚਾਰ ਜਿਹੜੇ ਉਹ ਚੜ੍ਹਦੀ ਕਲਾ ਰਹਿਣ ਤੇ ਤਾਂ ਹੀ ਸਰਬੱਤ ਦਾ ਭਲਾ ਹੋ ਸਕਦਾ ਹੈ ਠੀਕ ਹੈ।
ਜੀ।
ਸੋ ਇਹਨਾਂ ਦਾ ਸੰਬੰਧ ਇਹੀ ਸਿਹਤ ਦੇ ਨਾਲ ਵੀ, ਤੁਹਾਡੇ ਮੂਡ ਦੇ ਨਾਲ ਵੀ। ਜਦੋਂ ਤੁਹਾਡੇ ਮਨ 'ਚ ਵਿਚਾਰ ਚੰਗੇ ਹੁੰਦੇ ਨੇ ਤੇ ਫਿਰ ਤੁਹਾਡਾ ਵਿਵਹਾਰ ਕਿਹੋ ਜਿਹਾ ਹੁੰਦਾ?
ਫਿਰ ਜੀ ਜੀ
ਸਾਰਿਆਂ ਨੂੰ ਬੜੇ ਪਿਆਰ ਨਾਲ ਰਹਿੰਦੇ ਹੋ, ਠੀਕ ਹੈ, ਪਿਆਰ ਨਾਲ ਗੱਲ ਕਰਦੇ ਹੋ, ਸਾਰੀ ਦੁਨੀਆ ਚੰਗੀ ਲੱਗਦੀ ਹੈ।
ਜੀ।
ਤੇ ਜਦੋਂ ਕਿਤੇ ਫਿਰ ਵਿਚਾਰ ਚੰਗੇ ਨਹੀਂ ਹੁੰਦੇ ਤੇ ਉਦੋਂ
ਇਹ ਤਾਂ ਕੋਈ ਲਾਗੇ ਨਾ ਆਵੇ।
ਹਾਂਜੀ, ਸਾਰੇ ਮੋਹਰੇ ਵਰਗੇ ਲੱਗਦੇ ਨੇ।
ਜੀ ਜੀ ਜੀ
ਹਾਂਜੀ, ਉਹੀ ਜੀ ਜਿਹੜੇ ਬੜੇ ਪਿਆਰੇ ਹੁੰਦੇ ਨੇ, ਉਹ ਉਹਨਾਂ ਨੂੰ ਵੱਢਣ ਪੈਂਦੇ ਅਸੀਂ। ਗੁਰਬਾਣੀ ਦੇ ਵਿੱਚ ਗੁਰੂ ਮਹਾਰਾਜ ਨੇ ਇਹ ਸਾਨੂੰ ਸੰਦੇਸ਼ ਦਿੱਤਾ ਹੈ ਕਿ ਤੁਹਾਡਾ ਆਹਾਰ, ਵਿਚਾਰ ਤੇ ਵਿਵਹਾਰ, ਇਹਨਾਂ ਦਾ ਗਹਿਰਾ ਸੰਬੰਧ ਹੈ ਜੀ।
ਜੀ।
ਸਾਡੇ ਜਿਹੜੇ ਪੁਰਾਣੇ ਸ਼ਾਸਤਰ ਨੇ, ਉਹਨਾਂ 'ਚ ਵੀ ਮੰਨਿਆ ਜਾਂਦਾ ਹੈ ਕਿ ਜਿਹੜਾ ਸਾਤਵਿਕ ਭੋਜਨ ਹੈ, ਸਾਤਵਿਕ ਭੋਜਨ ਹੁੰਦਾ ਜਿਹੜਾ ਜਿਹਨੂੰ ਅੱਜ ਦੀ ਲਾਈਫ ਸਾਇੰਟੀਫਿਕਲੀ ਕਹਿੰਦੇ ਨੇ, ਜਿਹਨੂੰ ਅਸੀਂ ਲਾਈਵ ਡਾਈਟ ਦੀ ਗੱਲ ਕਰਦੇ ਹਾਂ, ਜਿਹ 'ਚ ਫਲਾਹਾਰ, ਪੱਤੇ ਹਰੇ, ਸਾਰਾ ਚੀਜ਼ ਦੀ ਲਾਈਵ ਡਾਈਟ ਹੁੰਦੀ ਹੈ।
ਜੀ,
ਸੋ ਉਹ ਜਦੋਂ ਉਹ ਖਾਣਾ ਤੁਸੀਂ ਖਾਂਦੇ ਹੋ, ਤੁਹਾਨੂੰ ਸ਼ਾਂਤ ਕਰਦਾ, ਕੂਲ ਮਾਈਂਡ ਕਰਦਾ, ਠੀਕ ਹੈ। ਤੇ ਉਹਦੇ ਨਾਲ ਕੀ ਹੈ ਕਿ ਤੁਹਾਡੇ ਜਿਹੜੇ ਵਿਚਾਰ ਨੇ ਉਹ ਚੰਗੇ ਰਹਿੰਦੇ ਨੇ।
ਜੀ।
ਹਾਂਜੀ, ਤੇ ਜਦੋਂ ਵਿਚਾਰ ਚੰਗੇ ਨੇ ਤੇ ਵਿਵਹਾਰ ਤੁਹਾਡਾ ਆਪੇ ਚੰਗਾ ਹੋ ਜਾਣਾ।
ਜੀ।
ਹਾਂਜੀ, ਅੱਜ ਦੁਨੀਆ ਦੇ ਵਿੱਚ ਸਟ੍ਰੈਸ, ਟੈਨਸ਼ਨ ਇੰਨਾ ਜ਼ਿਆਦਾ, ਤੇ ਉਹਦੇ ਕਰਕੇ ਜਿਹੜੇ ਰਿਸ਼ਤਿਆਂ ਦੇ ਵਿੱਚ ਕੜਵਾਹਟ, ਹਾਂਜੀ, ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਦੇ ਵਿੱਚ ਦੇਖੋ ਤਲਾਕ ਦੀ ਕਿੰਨੀ ਜ਼ਿਆਦਾ ਟੈਂਡੈਂਸੀ ਵੱਧ ਗਈ ਹੈ, ਜਾਂ ਬੱਚਿਆਂ ਦਾ ਮਾਂ ਪਿਓ ਨਾਲ ਰਿਲੇਸ਼ਨ ਜਿਹੜੇ ਨੇ ਉਹ ਕਿੱਡੇ ਵਿਗੜ ਰਹੇ ਨੇ।
ਜੀ ਜੀ।
ਅਸੀਂ ਜਦੋਂ ਛੋਟੇ ਛੋਟੇ ਹੁੰਦੇ ਸੀ ਤੇ ਖੁਦ ਕੁੱਟ ਖਾਂਦੇ ਹੁੰਦੇ ਸੀ ਮਾਂ ਪਿਓ ਤੋਂ, ਗੱਲ ਗੱਲ ਤੇ ਕੁੱਟੇ ਜਾਂਦੇ ਸੀ।
ਜੀ।
ਹਾਂਜੀ, ਤੇ ਅੱਜ ਕੱਲ੍ਹ ਕਿਸੇ ਬੱਚੇ ਨੂੰ ਕੋਈ ਇੱਕ ਮਾੜੀ ਜਿਹੀ ਚਪੇੜ ਵੀ ਮਾਰ ਕੇ ਦੇਖੋ, ਹਾਂਜੀ, ਸੋ ਉਹ ਜਰਦਾ ਹੀ ਨਹੀਂ, ਉਹ ਫਟਾਫਟ ਫਟਾਫਟ ਵੀ ਉਹ ਸੁਸਾਈਡ ਕਰਨ ਵੱਲ ਜਾਂਦਾ।
ਬਿਲਕੁਲ ਸਹੀ। ਜੀ।
ਸੋ ਇਹ ਜਿਹੜਾ ਸੰਬੰਧ ਹੈ ਇਹਨਾਂ ਦਾ, ਆਹਾਰ, ਵਿਚਾਰ ਤੇ ਵਿਵਹਾਰ, ਸੋ ਸੰਬੰਧ ਤੰਦਰੁਸਤੀ ਨਾਲ ਵੀ ਇਹਦਾ ਹੈਗਾ ਤੇ ਨਾਲ ਤੰਦਰੁਸਤੀ ਦੇ ਪਿੱਛੇ ਫੇਰ ਆਹਾਰ ਹੀ ਆ ਜਾਂਦਾ।
ਜੀ।
ਸੋ ਇਹਨਾਂ ਦਾ ਆਪਸ ਵਿੱਚ ਗਹਿਰਾ ਸੰਬੰਧ ਜੇ, ਔਰ ਆਪਣੇ ਵਿਵਹਾਰ ਨੂੰ ਸ਼ਾਂਤ ਰੱਖਣ ਵਾਸਤੇ ਸਾਨੂੰ ਆਪਣੇ ਆਹਾਰ ਨੂੰ ਚੰਗਾ ਕਰਨਾ ਜ਼ਰੂਰੀ ਹੈ।
ਸੋ ਸਰ ਜੀ, ਵਿਗਿਆਨਿਕ ਖੋਜਾਂ ਇਸ ਵਿਸ਼ੇ ਉੱਤੇ ਕੀ ਕਹਿੰਦੀਆਂ ਹਨ?
ਜੀ ਦੇਖੋ, ਵਿਸ਼ਵ ਸਵਾਸਥ ਸੰਗਠਨ ਜਿਹੜਾ ਹੈ, ਇਹ ਦੁਨੀਆ ਦੀ ਸਭ ਤੋਂ ਵੱਡੀ ਹੈਲਥ ਦੀ ਆਰਗੇਨਾਈਜੇਸ਼ਨ ਬਣੀ ਹੋਈ ਹੈ। ਇਹਨੇ ਜਿਹੜੇ ਤੰਦਰੁਸਤੀ ਦੇ 4 ਪਿਲਰ ਦਿੱਤੇ ਨੇ, ਉਹ 'ਚੋਂ ਪਹਿਲਾ ਐਕਸਰਸਾਈਜ਼ ਤੇ ਦੂਜਾ ਜਿਹੜਾ ਉਹ ਐਟੀਟਿਊਡ ਹੈ।
ਜੀ।
ਐਟੀਟਿਊਡ ਦਾ ਮਤਲਬ ਤੁਹਾਡਾ ਵਿਵਹਾਰ। ਸੋ ਤੰਦਰੁਸਤੀ ਦਾ ਦੂਸਰਾ ਪਿਲਰ ਉਹਨਾਂ ਨੇ ਖੋਜ ਕੇ ਐਟੀਟਿਊਡ ਹੀ ਰੱਖਿਆ ਹੈ, ਵਿਵਹਾਰ ਯਾਨੀ ਕਿ ਤੁਹਾਡੇ ਵਿਚਾਰ।
ਜੀ।
ਰੀਜ਼ਨ ਕੀ ਹੈ ਕਿ ਜਿਵੇਂ ਮੈਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਤੁਹਾਡੇ ਵਿਵਹਾਰ ਦਾ ਤੁਹਾਡੇ ਸਰੀਰ ਦੇ ਨਾਲ, ਤੁਹਾਡੀ ਸਿਹਤ ਦੇ ਨਾਲ ਗਹਿਰਾ ਸੰਬੰਧ ਹੈ ਕਿ ਉਹਦੇ ਨਾਲ ਤੁਹਾਡੇ ਹਾਰਮੋਨ ਜੁੜੇ ਹੋਏ ਨੇ।
ਜੀ।
ਇੱਕ ਮਾੜਾ ਵਿਚਾਰ ਤੁਹਾਨੂੰ ਬਿਮਾਰੀਆਂ ਵੱਲ ਲੈ ਜਾਂਦਾ ਹੈ, ਠੀਕ ਹੈ। ਤੁਸੀਂ ਬੜੇ ਖੁਸ਼ ਹੋ, ਕਈ ਵਾਰੀ ਦੇਖਿਆ ਹੋਵੇਗਾ ਕਿ ਕਿੰਨੀ ਖੁਸ਼ੀ ਦੀ ਮਾਹੌਲ ਹੁੰਦਾ, ਤੁਸੀਂ ਸਾਰਾ ਪਰਿਵਾਰ ਹੱਸਣ ਖੇਡਣ ਹੋ ਤੇ ਬਾਹਰੋਂ ਆ ਕੇ ਬੁਰੀ ਖਬਰ ਮਿਲ ਜਾਂਦੀ ਹੈ, ਫਿਰ ਕੀ ਹੁੰਦਾ, ਜਿਵੇਂ ਇੱਕਦਮ ਸਰੀਰ ਚੋਂ ਜਾਨ ਹੀ ਨਿਕਲ ਗਈ।
ਜੀ।
ਹਾਂਜੀ, ਕਈਆਂ ਨੂੰ ਤੇ ਜਿਹੜੇ ਜਿਨ੍ਹਾਂ ਦੇ ਦਿਲ ਕਮਜ਼ੋਰ ਹੁੰਦੇ, ਉਹਨਾਂ ਨੂੰ ਕੀ ਕਿਹਾ ਜਾਂਦਾ ਕਿ ਮਾੜੀ ਖਬਰ ਇਹਨਾਂ ਨੂੰ ਦੱਸਿਓ ਨਾ ਕਿਤੇ ਹਾਰਟ ਨਾ ਫੇਲ ਹੋ ਜਾਏ ਨਾਲ।
ਜੀ,
ਸੋ ਜਿਹੜੇ ਬੁਰੇ ਵਿਚਾਰ ਨੇ, ਉਹਨਾਂ ਨੇ ਹਾਰਮੋਨ ਐਸੇ ਬਣਾਉਣੇ ਨੇ ਤੁਹਾਡੇ ਸਰੀਰ ਦੇ ਵਿੱਚ ਜਿਨ੍ਹਾਂ ਨੇ ਬਹੁਤ ਹੀ ਬੁਰਾ ਅਸਰ ਤੁਹਾਡੇ ਸਰੀਰ ਦੇ ਉੱਤੇ ਪਾਉਣਾ ਹੁੰਦਾ ਹੈ। ਇਹਦੇ ਉਲਟ ਜਿਹੜੇ ਚੰਗੇ ਵਿਚਾਰ ਨੇ, ਉਹਨਾਂ ਨੇ ਜਿਹੜਾ ਹਾਰਮੋਨ ਹੈ ਡੋਪਾਮਾਈਨ, ਉਹਨੂੰ ਪੈਦਾ ਕਰਨਾ ਹੁੰਦਾ, ਜਿਹਨਾਂ ਤੁਹਾਨੂੰ ਖੁਸ਼ੀ ਦਾ ਅਹਿਸਾਸ ਦੇਣਾ ਹੁੰਦਾ, ਜਿਹਨੇ ਤੁਹਾਡੇ ਸੈਲੂਲਰ ਲੈਵਲ ਦੇ ਪੂਰੇ ਸਿਸਟਮ ਨੂੰ ਸਹੀ ਚੱਲਣ ਵਾਸਤੇ ਕੰਮ ਕਰਨਾ ਹੁੰਦਾ।
ਜੀ।
ਸੋ ਇਹ ਜਿਹੜਾ ਤੁਹਾਡਾ ਸੰਬੰਧ ਹੈ, ਸਾਇੰਟੀਫਿਕਲੀ ਵੀ ਅਪਰੂਵਡ ਹੈਗਾ, ਕਿਉਂਕਿ WHO ਤੋਂ ਉਹ ਗੱਲ ਕਹੀ ਜਾਏਗੀ ਜਿਹੜੀ ਆਲਰੇਡੀ ਪਹਿਲਾਂ ਹੀ ਪ੍ਰੂਫ ਹੋ ਚੁੱਕੀ ਹੈ। ਉਸ ਤੋਂ ਬਾਅਦ 'ਚ ਇਸ ਵਿਸ਼ੇ ਉੱਤੇ ਹੋਰ ਵੀ ਬੜੀਆਂ ਖੋਜਾਂ ਹੋਈਆਂ ਨੇ। ਇੱਕ ਕਈ ਦਵਾਈਆਂ ਦਾ ਪਲੈਸੀਬੋ ਇਫੈਕਟ ਦੇਖਿਆ ਜਾਂਦਾ ਹੈ।
ਜੀ।
ਕੋਈ ਬੰਦਾ ਕਈ ਵਾਰੀ ਹੁੰਦਾ ਨਾ ਕਿ ਜਾਂਦਾ ਤੇ ਕਹਿੰਦਾ ਨਹੀਂ, ਮੈਨੂੰ ਤਾਂ ਦਵਾਈ ਜ਼ਰੂਰੀ ਦੇ ਦਿਓ ਡਾਕਟਰ ਸਾਹਿਬ, ਮੈਨੂੰ ਤੇ ਦਵਾਈ, ਕਿਉਂਕਿ ਉਹਦਾ ਵਿਸ਼ਵਾਸ ਹੈ ਕਿ ਜਦ ਤੱਕ ਮੈਂ ਦਵਾਈ ਨਾ ਖਾਵਾਂਗਾ ਓਨਾ ਚਿਰ ਠੀਕ ਨਹੀਂ ਹੋਣਾ। ਤੇ ਫਿਰ ਡਾਕਟਰ ਇੱਕ ਕੰਮ ਕਰਦੇ ਨੇ, ਉਹਨੂੰ ਇੱਕ ਪਲੈਸੀਬੋ ਮੈਡੀਸਿਨ ਦਿੰਦੇ ਨੇ ਤੇ ਉਸ ਦਵਾਈ ਦੇ ਵਿੱਚ ਕੁਝ ਨਹੀਂ ਹੁੰਦਾ, ਉਹ ਸਿਰਫ ਇੱਕ ਗਲੂਕੋਜ਼ ਦੀ ਗੋਲੀ ਹੁੰਦੀ ਹੈ।
ਜੀ।
ਹਾਂਜੀ, ਤੇ ਉਹ ਉਹਨੂੰ ਦੇ ਦਿੰਦੇ ਨੇ ਤੇ ਉਹ ਉਹੀ ਉੱਤੇ ਇਫੈਕਟ ਕਰਦੀ ਹੈ। ਉਹ ਇਸੇ ਕਰਕੇ ਹੀ ਹੈ ਕਿਉਂਕਿ ਉਹਦੀ ਡਿਮਾਂਡ ਹੈ, ਉਹਨੂੰ ਉਹਦਾ ਵਿਸ਼ਵਾਸ ਹੈ ਕਿ ਮੈਨੂੰ ਜਦ ਤੱਕ ਗੋਲੀ ਨਾ ਮਿਲੀ ਮੈਂ ਠੀਕ ਨਹੀਂ ਹੋਣਾ।
ਜੀ।
ਹਾਲਾਂਕਿ ਉਹ ਦਵਾਈ ਦੇ ਵਿੱਚ ਕੋਈ ਸਾਲਟ ਨਹੀਂ, ਕੋਈ ਉਸ ਟੈਬਲੇਟ ਦੇ ਵਿੱਚ ਨਹੀਂ ਹੈਗਾ, ਲੇਕਿਨ ਉਹਨੂੰ ਦਿੱਤਾ ਜਾਂਦਾ, ਲੇਕਿਨ ਉਹ ਇਫੈਕਟ ਉਹਦਾ ਉਹੀ ਹੁੰਦਾ। ਇਸੇ ਤਰ੍ਹਾਂ ਇਹਦੇ ਉੱਤੇ ਹੋਰ ਵੀ ਕਈ ਐਕਸਪੈਰੀਮੈਂਟ ਹੋਏ। ਇੱਕ ਐਕਸਪੈਰੀਮੈਂਟ ਹੋਇਆ ਕਿ ਇੱਕ ਲਾਈਨ ਦੇ ਵਿੱਚ ਲੋਕਾਂ ਨੂੰ ਬਿਠਾਤਾ ਗਿਆ, ਉਹਨਾਂ ਨੂੰ ਕਿਹਾ ਪਿੱਛੇ ਨਹੀਂ ਮੁੜ ਕੇ ਦੇਖਣਾ, ਤੇ ਜਿਹੜਾ ਅੱਗੇ ਬੰਦਾ ਬੈਠਾ ਸੀ ਨਾ, ਲਾਸਟ ਵਾਲੇ ਦੇ ਹੱਥ 'ਚ ਸੱਪ ਸੀਗਾ।
ਜੀ।
ਤੇ ਸਾਰਿਆਂ ਨੂੰ ਕਿਹਾ ਗਿਆ ਕਿ ਤੁਹਾਨੂੰ ਇਹ ਸੱਪ ਲੜਾਇਆ ਜਾਣਾ, ਅਸਰ ਜਾਣਨ ਵਾਸਤੇ ਕਿ ਤੁਹਾਡੇ ਸਰੀਰ ਤੇ ਕੀ ਅਸਰ ਹੁੰਦਾ ਆ, ਇਹ ਸੱਪ ਲੜਾਇਆ ਜਾਣਾ, ਲੇਕਿਨ ਤੁਸੀਂ ਪਿੱਛੇ ਨਹੀਂ ਦੇਖਣਾ।
ਜੀ।
ਉਹ ਅੱਗੇ ਹੀ ਦੇਖ ਰਿਹਾ, ਉਹ ਸਾਹਮਣੇ ਸੀਗਾ ਤੇ ਉਹਦੀ ਅੱਖਾਂ ਤੇ ਪੱਟੀ ਬੰਨ੍ਹ ਦਿੱਤੀ ਜਾਂਦੀ ਹੈ ਤੇ ਪਿਛਲੇ ਬੰਦੇ ਸਾਰੇ ਉਠਾਤੇ ਜਾਂਦੇ ਨੇ, ਤੇ ਪਿੱਛੋਂ ਸਿਰਫ ਉਹ ਦੋ ਪਿੰਨਾਂ, ਯਾਨੀ ਕਿ ਕੰਡੇ ਲੈ ਲਓ, ਉਹ ਹਲਕੇ ਜਿਹੇ ਉਹਨੂੰ ਟੱਚ ਕੀਤੇ ਜਾਂਦੇ ਨੇ, ਲੇਕਿਨ ਉਸ ਬੰਦੇ ਦੇ ਉੱਤੇ ਇਫੈਕਟ ਜਿਹੜਾ ਆਉਂਦਾ ਆ ਉਹ ਬਿਲਕੁਲ ਉਹੀ ਸਾਰੇ ਲੱਛਣ ਆਉਂਦੇ ਨੇ ਜਿਹੜੇ ਸੱਪ ਦੇ ਲੜਨ ਦੇ ਜ਼ਹਿਰ ਨਾਲ ਹੁੰਦੇ ਨੇ।
ਜੀ।
ਹਾਂਜੀ। ਸੋ ਇਹ ਕਿਉਂ ਹੋਇਆ? ਕਿਉਂਕਿ ਉਹ ਮਾਈਂਡ ਦੇ ਵਿੱਚ ਕੀ ਲੈ ਕੇ ਬੈਠਾ ਹੈ?
ਸੱਪ ਲੜਨਾ।
ਕਿ ਸੱਪ ਲੜਨਾ ਹੈ। ਉਹਨੂੰ ਸੱਪ ਨਹੀਂ ਲੜਾਇਆ ਗਿਆ, ਉਹਨੂੰ ਨਾਰਮਲ ਇੱਕ ਸੂਈ ਜਾਂ ਕੰਡਾ ਉਹਨੂੰ ਚੁੱਭਿਆ ਗਿਆ। ਹਾਂਜੀ, ਲੇਕਿਨ ਅਸਰ ਜਿਹੜਾ ਉਹ ਪੂਰਾ ਦਾ ਪੂਰਾ ਉਹੀ ਜਿਹੜਾ ਸੱਪ ਦੇ ਜ਼ਹਿਰ ਨਾਲ ਹੁੰਦਾ ਹੈ।
ਜੀ।
ਇਹ ਪਲੈਸੀਬੋ ਇਫੈਕਟ ਹੈ। ਇਹ ਵਿਚਾਰਾਂ ਦਾ ਖੇਡ ਐਡਾ ਤਕੜਾ ਹੈ। ਕਈ ਲੋਕ ਜਿਹੜੇ ਨੇ ਕੈਂਸਰ ਵਰਗੀਆਂ ਗੰਭੀਰ ਬਿਮਾਰੀਆਂ ਚੋਂ ਨਿਕਲ ਗਏ, ਉਹ ਕਾਹਦੇ ਸਿਰ ਤੇ? ਸਿਰਫ ਵਿਸ਼ਵਾਸ ਦੇ ਸਿਰ ਤੇ, ਕਿ ਫੇਥ ਹੈ ਕਿ ਨਹੀਂ, ਮੈਨੂੰ ਮੇਰਾ ਕੈਂਸਰ ਕੁਛ ਨਹੀਂ ਵਿਗਾੜ ਸਕਦਾ।
ਜੀ।
ਉਹੀ ਹੋਇਆ, ਠੀਕ ਵੀ ਹੋਏ। ਇਸ ਨੂੰ science power of spoken word ਵੀ ਕਹਿੰਦੀ ਹੈ।
ਜੀ।
ਸੋ ਇਹ ਬੜਾ ਗਹਿਰਾ ਸੰਬੰਧ ਹੈ ਆਪਸ ਇਹਨਾਂ ਦਾ। ਵਿਚਾਰਾਂ ਦਾ ਜਿਹੜਾ ਖੇਲ ਹੈ, ਇਹ ਸਾਇੰਸ ਮੰਨਦੀ ਹੈ ਪੂਰੀ ਤਰ੍ਹਾਂ ਕਿ ਜਿਹੜੀ ਇਨਵਿਜ਼ੀਬਲ ਦੁਨੀਆ, ਜਿਹੜੀ ਦਿਖਾਈ ਨਹੀਂ ਦਿੰਦੀ, ਅੱਖਾਂ ਸਾਡੀਆਂ ਜੋ ਦੇਖ ਸਕਦੀਆਂ ਨੇ ਉਹ ਵਿਜ਼ੀਬਲ ਦੁਨੀਆ, ਇਨਵਿਜ਼ੀਬਲ ਦੁਨੀਆ ਜਿਹੜੀ ਉਹ ਬੜੀ ਵੱਡੀ ਹੈ। ਇਹ ਹੁਣ ਇਹਨਾਂ ਚੀਜ਼ਾਂ ਦੇ ਉੱਤੇ ਬੜੀਆਂ ਵਿਚਾਰਾਂ ਹੋ ਰਹੀਆਂ ਨੇ। ਸੋ ਸਾਡੀ ਜੀਵਨ ਜਿਹੜਾ ਨਾ, ਸਾਡੀ ਜ਼ਿੰਦਗੀ, ਉਹ ਇਹਨਾਂ ਵਿਚਾਰਾਂ ਦੇ ਨਾਲ ਹੀ ਚੱਲਦੀ ਹੈ।
ਜੀ।
ਸਾਡੇ ਵਿਵਹਾਰ ਦੇ ਵਿੱਚ ਵੀ ਸਾਡੇ ਵਿਚਾਰ ਝਲਕਦੇ ਨੇ, ਸਾਡੀ ਸਿਹਤ ਦੇ ਵਿੱਚ ਵੀ ਸਾਡੇ ਵਿਚਾਰ ਝਲਕਦੇ ਨੇ, ਤੇ ਸਾਡੇ ਬ੍ਰਹਮੰਡ ਨਾਲ ਵੀ ਸਾਡਾ ਸੰਬੰਧ ਜਿਹੜਾ ਉਹ ਵਿਚਾਰਾਂ ਦਾ ਹੀ ਹੈ।
ਜੀ।
ਸੋ ਇਹ ਵਿਚਾਰਾਂ ਤੇ ਖੇਡ ਛੋਟਾ ਨਹੀਂ ਹੈ, ਬੜਾ ਵੱਡਾ ਹੈ। ਸੋ ਸਿਹਤ ਨਾਲ ਤੇ ਬੜਾ ਹੀ ਗਹਿਰਾ ਸੰਬੰਧ ਹੈ, ਜਿਹੜਾ ਸਿੱਧੇ ਤੌਰ ਤੇ ਹੈ, ਜਿਹਨੂੰ ਅਸੀਂ ਦੇਖ ਸਕਦੇ ਹਾਂ। ਜਿਵੇਂ ਮੈਂ ਪਹਿਲਾਂ ਹੀ ਕਿਹਾ ਹੈ ਕਿ ਤੁਸੀਂ ਥੱਕੇ ਹੁੰਦੇ ਹੋ ਤੇ ਘਰ ਆਉਂਦੇ ਖੁਸ਼ੀ ਦੀ ਖਬਰ ਮਿਲ ਜਾਂਦੀ ਹੈ, ਤੇ ਇੰਨੇ ਚ ਹੁੰਦੀ ਸੀ
ਦਿਲ ਬਾਗੋ ਬਾਗ ਹੋ ਜਾਂਦਾ,
ਗਾਇਬ। ਹਾਂਜੀ, ਉਸ ਵੇਲੇ ਨੱਚਣ ਕੁੱਦਣ, ਪਤਾ ਨਹੀਂ ਕਿੱਥੋਂ ਐਨਰਜੀ ਆ ਜਾਂਦੀ ਹਾਂਜੀ, ਇਹ ਸਾਰਾ ਖੇਡ ਤੇ ਹੈ ਵਿਚਾਰਾਂ ਦਾ।
ਜੀ।
ਸੋ ਸਿਹਤ ਨਾਲ, ਤੰਦਰੁਸਤੀ ਨਾਲ ਤੇ ਇਹਦਾ ਖਾਸ ਸੰਬੰਧ ਹੈ। ਇਸ ਕਰਕੇ ਹਮੇਸ਼ਾ ਵਿਚਾਰਾਂ ਨੂੰ ਚੰਗਾ ਰੱਖੋ, ਚੜ੍ਹਦੀ ਕਲਾ ਵਾਲੇ ਰੱਖੋ।
ਸੋ ਸਰ ਜੀ, ਅੱਜ ਤੁਸੀਂ ਵਿਚਾਰਾਂ ਦੀ ਸ਼ਕਤੀ ਨਾਲ ਸਾਨੂੰ ਜਾਣੂ ਕਰਵਾਇਆ ਤੇ ਇਹਦਾ ਸਾਡੀ ਸਿਹਤ ਉੱਤੇ ਕੀ ਅਸਰ ਹੁੰਦਾ ਹੈ, ਇਸ ਬਾਰੇ ਦੱਸਿਆ। ਇੰਨੀ ਅਨਮੋਲ ਜਾਣਕਾਰੀ ਦੇਣ ਵਾਸਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।
ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਸੋ ਦੋਸਤੋ, ਅੱਜ ਤੁਸੀਂ ਜਾਣਿਆ ਤੁਹਾਡੇ ਵਿਚਾਰਾਂ ਦੀ ਸ਼ਕਤੀ ਨੂੰ, ਤੁਹਾਡੇ ਵਿਚਾਰਾਂ ਦੀ ਸ਼ਕਤੀ ਦਾ ਤੁਹਾਡੀ ਤੰਦਰੁਸਤੀ ਦੇ ਨਾਲ ਕੀ ਸੰਬੰਧ ਹੈ। ਇਦਾਂ ਦੀਆਂ ਹੀ ਜਾਣਕਾਰੀ ਨਾਲ ਭਰਪੂਰ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਅੱਜ ਦੀ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਵੇ, ਵੀਡੀਓ ਨੂੰ ਰੱਜ ਕੇ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਕਮੈਂਟ ਜ਼ਰੂਰ ਕਰਿਆ ਕਰੋ, ਤੁਹਾਡੇ ਕਮੈਂਟ ਸਾਡਾ ਉਤਸ਼ਾਹ ਵਧਾਉਂਦੇ ਹਨ। ਤਾਂ ਆਓ ਰਲ ਮਿਲ ਕੇ ਬਣਾਉਂਦੇ ਹਾਂ ਇੱਕ ਹੈਲਦੀ ਦੁਨੀਆ। ਮਿਲਦੇ ਹਾਂ ਨਵੀਂ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਮੈਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।